ਦੇਖੋ ਜੀ ਇਹ ਜੋ ਜ਼ਮੀਨ ਹੈ ਮੈਂ 50 ਸਾਲ ਤੋਂ ਇਹਦੀ ਖੇਤੀ ਕਰ ਰਿਹਾ ਕਿਉਂਕਿ ਛੱਪੜ ਪਾਉਂ ਪੂਰ ਕੇ ਉਹ ਟਾਈਮ ਦੇ ਉੱਤੇ 77 78 ਦੇ ਵਿੱਚ ਇੱਥੇ ਜਵਾਹਾਂ ਤੇ ਦੱਬ ਹੀ ਕੁਝ ਹੁੰਦਾ ਨੇ ਦਸਾਂ 15 ਸਾਲਾਂ ਬਾਅਦ ਇਹ ਆਬਾਦ ਹੋਈ ਜ਼ਮੀਨ ਜੀ ਉਹ ਜ਼ਮੀਨ ਤੇ ਮੈਂ ਉਦੋਂ ਦਾ ਹੀ ਵੇਖੋ ਜੀ ਖੇਤੀ ਕਰਦਾ ਆ ਰਿਹਾ ਤੇ ਹੁਣ ਆਣ ਕੇ ਮੈਨੂੰ ਇਹ ਕਰਨੈਲ ਸਿੰਘ ਨੇ ਜਿਹੜਾ ਇੱਕ ਪਟਾ ਕਰਾ ਕੇ ਤੇ ਜਬਰਦਸਤੀ ਜਿਹੜਾ ਆ ਵੀ ਇਹ ਮੇਰੀ ਖੋਨ ਦੀ ਜਿਹੜਿਆ ਇਹਦੀ ਕਿਚਚਾ ਸਰ ਇਹਦੀ ਬੋਲੀ ਹੋਈ ਸੀ ਹਾਂਜੀ ਹਾਂਜੀ ਬੋਲੀ ਹੋਈ ਸੀ ਜੀ ਦੁਬਾਰਾ ਹੋਈ ਕਿ ਪਹਿਲੀ ਬੋਲੀ ਨਹੀਂ ਜੀ ਮੇਰੀ ਜਿਹੜੀ ਬੋਲੀ ਹੁੰਦੀ ਹੀ ਉਹ ਬਲਦੇਵ ਸਿੰਘ ਦੇ ਨਾਮ ਦੂਜੇ ਪਿੰਡ ਤੋਂ ਆਹੀ ਇਹਨਾਂ ਨੇ ਉਹਦਾ ਇਹ ਕੀਤਾ ਵੀ ਉਹ ਐਸੀ ਹੀ ਜੀ ਨਾਲ ਮੇਰੇ ਮਿਹਨਤ ਕਰਾਉਂਦਾ ਸੀ ਉਸ ਨੇ ਕੱਦੂ ਵੀ ਸਾਰਾ ਉਸ ਨੇ ਕੀਤਾ ਆ ਜਿਹੜੀ ਹੈ ਜਿੱਥੇ ਝੋਨਾ ਲਾਇਆ ਜਿੰਨੂੰ ਦਾ ਪਰਚੀ ਕਰਾਉਂਦੇ ਸੀ ਜਾਂ ਜਦ ਤੱਕ ਬੋਲੀ ਹੁੰਦੀ ਹਾਂ ਨਹੀਂ ਜੀ ਨਹੀਂ ਆਮ ਜਿਹੜਾ ਕੱਠੀ ਪਿੰਡ ਦੇ ਵਿੱਚ ਸਾਂਝੇ ਤੌਰ ਤੇ ਜਿੱਦਾਂ ਬੋਲੀ ਆਮ ਹੁੰਦੀ ਸਾਰਿਆਂ ਦੀ ਉਦਾਂ ਹੀ ਮੇਰੀ ਵੀ ਇਹ ਬੋਲੀ ਹੁੰਦੀ ਹੈ। ਇਸਾਈ ਪਰਚੀ ਜਿਹੜੀ ਸਾਡੀ ਸਾਂਝੇ ਤੌਰ ਤੇ ਕੱਟੀ ਜਾਂਦੀ ਇਸ ਨੇ ਉਹਨਾਂ ਨਾਲ ਮਿਲੀਪੁਰ ਕਰਕੇ ਆਪਣਾ ਡੀਡੀਪੀ ਉਹ ਸਾਹਿਬ ਨਾਲ ਉਹ ਨਾਮ ਉਹ ਪਰਚੀ ਜਿਹੜੀ ਸੀ ਉਹਨਾਂ ਆਸਤਾ ਜੀ ਉਹ ਕੈਸੇ ਬਲਾਕ ਦੇ ਵਿੱਚ ਜਾ ਕੇ ਉਹਦੀ ਕਰਾ ਲਈ ਹੈ ਬੋਲੀ ਤੇ ਮੇਰੇ ਕੋ 2 2003 ਦਾ ਜਿਹੜਾ ਜੀ ਸਟੇ ਬੋਲੀ ਕਿੱਥੇ ਹੋਈ ਬਲਾਕ ਦੇ ਵਿੱਚ ਹੋਈ ਜੀ ਦੱਸਿਆ ਜਾ ਰਿਹਾ ਆ ਮੈਨੂੰ ਨਹੀਂ ਪਤਾ ਹਾਂਜੀ ਤੇ ਮੇਰੇ ਕੋ ਦੋ ਮੈਨੂੰ ਕੋਈ ਸੂਚਨਾ ਨਹੀਂ ਕੀਤਾ ਨਾ ਕੋਈ ਦੱਸਿਆ ਗਿਆ ਕਿਉਂਕਿ ਮੇਰੇ ਨਾਲ ਜਰੋ ਆਂਦੇ ਸੀ ਤੇਰੇ ਨਾਲ ਪਰਚੀ ਨਹੀਂ ਗਈ ਹਾਂ ਉਹਨੂੰ ਮੈਨੂੰ ਨਹੀਂ ਦਾ ਪਤਾ ਵੀ ਉਹਨੂੰ ਕੀਤਾ ਹੋਵੇ ਕਿ ਨਾਂ ਦੱਸਿਆ ਹੋਵੇ ਉਹਨੂੰ ਕਿਉਂਕਿ ਉਹ ਬੰਦਾ ਕੁਛ ਵਿਚਾਰਾ ਹੈਗਾ ਸੀ ਜੇ ਥੋੜੀ ਜਿਹੀ ਸੈਂਸਿਲਤਾ ਜਿਹੜੀ ਜਾਂਹੀਂ ਵੀ ਆਰਡਰ ਭੋਗ ਹੀ ਉਹਨੂੰ ਜਾ ਕੇ ਨਾ ਡਰਾਇਆ ਤਮਕਾਇਆ ਵੀ ਉਹਦੇ ਪਿੰਡ 'ਚ ਵੀ ਜਾ ਕੇ ਵੀ ਇਹ ਖਬਰਦਾਰ ਇੱਥੇ ਨਾ ਆਵੇ ਉਹਦੇ ਨਾਲ ਕਿਸੇ ਨੇ ਬੋਲੀ ਦਿੱਤੀ ਜਾਂ ਉਹ ਉਹਨਾਂ ਨੇ ਇਕੱਲੇ ਹੀ ਲੈ ਆਏ ਇਹਦੇ ਨਾਲ ਕਿਸੇ ਨੇ ਬੋਲੀ ਦਿੱਤੀ ਉਹ ਹੋਰ ਆਦਮੀ ਸੀ ਫਿਰ ਇਹ ਗਾਲਿਆ ਮੇਰੇ ਕੋ ਸੇ ਵੀ ਹੈ ਫਿਰ ਮੇਰੇ ਕੋ ਇੰਨੇ ਸਾਲਾਂ ਦੀਆਂ ਗਰਦੋਰੀਆਂ देखो इदरख्वास्तें देतीयां अपने कटवाली ठाणे ਦੇ ਵਿੱਚ ਘਟੋ ਘਟ ਮੇਰੇ ਕੋਲ 6-7 ਜਦੋਂ ਇਹ ਜ਼ਮੀਨ ਦਾ ਵਿਵਾਦ ਬਣਿਆ ਜੀ ਤੇ ਅਸੀਂ ਇਹ ਜ਼ਮੀਨ ਦੀ ਬੋਲੀ ਕਰਵਾ ਚੁੱਕੇ ਸੀ ਹੂੰ ਅਸੀਂ ਆਪਣੀ ਪੰਚਾਇਤ ਦਾ ਮਤਾ ਪਾ ਕੇ ਵੀ ਡੀਪੀਓ ਸਾਹਿਬ ਨੂੰ ਇਹ ਗੱਲ ਕਹੀ ਹੈ ਕਿ ਇਹ ਬੋਲੀ ਨਾ ਕਰਵਾਈ ਜਾਵੇ ਕਿਉਂਕਿ ਮੇਰੇ ਪਿੰਡ ਦੇ ਵਿੱਚ ਬਹੁਤ ਜ਼ਿਆਦੀ ਲੜਾਈ ਹੁੰਦਾ ਕਦਰ ਜੀ ਜੀ ਤੇ ਲੜਾਈਆਂ ਸਾਡੇ ਪਿੰਡ ਵਿੱਚ ਜਦੋਂ ਵੀ ਆ ਪਹਿਲੀ ਇਹਨਾਂ ਨੇ ਲਈ ਹੋਈ ਜਦੋਂ ਹੀ ਲੜਾਈਆਂ ਦੋ ਤਿੰਨ ਹੋ ਰਹੀਆਂ ਹੂੰ ਤੇ ਉਹ ਲੜਾਈ ਦੇ ਵਿੱਚ ਇਹ ਪੰਚਾਇਤ ਨੂੰ ਵੀ ਕਰਨੈਕਸਿੰਗ ਜੋ ਇਹ ਪੰਚਾਇਤ ਨੂੰ ਵੀ ਟਾਰਗੇਟ ਕਰ ਰਿਹਾ ਬਿਲਕੁਲ ਹਰ ਵਾਰੀ ਪੰਚਾਇਤ ਨੂੰ ਟਾਰਗੇਟ ਕਰਦਾ ਹੈ ਵਿੱਚ ਲੜਾਈ ਇਹਨਾਂ ਦੀ ਹੈ ਤੇ ਬਾਹਰੋਂ ਮੁੰਡੇ ਲਿਆ ਕੇ ਹਮੇਸ਼ਾ ਰੋਜ਼ ਸ਼ਾਮ ਨੂੰ ਲੜਾਈ ਹੋਣ ਦਾ ਸਾਨੂੰ ਖਤਰਾ ਰਹਿੰਦਾ ਇਹ ਅਸੀਂ ਡੀਡੀਪੀ ਸਾਹਿਬ ਨੂੰ ਵਾਰ-ਵਾਰ ਇਹ ਗੱਲ ਕਹੀ ਵੀ ਇਹ ਬੋਲੀ ਨੂੰ ਨਾ ਕਰਵਾਇਆ ਜਾ ਕਿਉਂਕਿ ਇੱਥੇ ਬੰਦਾ ਮਰਨ ਦਾ ਖਤਰਾ ਹੈ ਪਰ ਮਹਿਕਮਾ ਕਹਿੰਦਾ ਤੁਹਾਨੂੰ ਪੈਸਿਆਂ ਦੀ ਹੈ ਪਰ ਸਾਨੂੰ ਪੰਚਾਇਤ ਨੂੰ ਪੈਸੇ ਨਹੀਂ ਚਾਹੀਦੇ ਸਾਨੂੰ ਤੇ ਦੇਖੋ ਸਾਡੇ ਜੋ ਪਿੰਨਪੜਾ ਵਾਸਤੇ ਹੈ ਪਿੰਡ ਦੇ ਵਿੱਚ ਇਹ ਬਸ ਚਾਹੀਦੇ ਨੇ ਬਿਲਕੁਲ ਨਹੀਂ ਤੇ ਪਰ ਲੇਕਰ ਨਹੀਂ ਸਾਡੀ ਮੰਨੀ ਕੀ ਫਿਰ ਵੀ ਉਹ ਬੋਲੀ ਨੂੰ ਛੋੜਿਆ ਗਿਆ ਤੇ ਸਾਡੀ ਮਜਬੂਰੀ ਬਣ ਗਈ ਸਾਨੂੰ ਪ੍ਰੈਸ਼ਰਾਈਜ਼ ਕੀਤਾ ਗਿਆ ਤੇ ਸਾਡਾ ਦੀ ਮਜਬੂਰੀ ਬਣ ਗਈ ਸਾਨੂੰ ਤਾਂ ਦੇਖੋ ਜੀ ਬੋਲੀ ਕਰवानी ਪੈਣੀ ਅਸੀਂ ਤਾਂ ਮਹਿਕਮੇ ਦੇ ਅਧੀਨ ਚੱਲ ਸਕਦੇ ਆ ਅੱਜ ਤੁਸੀਂ ਕਿਸ ਮਕਸਦ ਨਾਲ ਆਏ ਅੱਜ ਤਾਂ ਦੇਖੋ ਜੀ ਮੈਂ ਕਿਸਾਨ ਜਿਹੜੀ ਆਪਣੀ ਮਜ਼ਦੂਰ ਮੋਰਚਾ ਬਣਿਆ ਮੈਂ ਇਹਦੇ ਵਿੱਚ ਨਾ ਪ੍ਰਸਲਾ ਘਰ ਹੂੰ ਤੇ ਕੋ ਸਾਨੂੰ ਸਰਪੰਚ ਤੋਂ ਪਹਿਲਾਂ ਮੈਂ ਕਿਸਾਨ ਵੀ ਹਾਂ ਤੇ ਕਿਸਾਨੀ ਤੌਰ ਤੇ ਮੈਨੂੰ ਆਪਣੀ ਜਥੇਬੰਦੀ ਨਾਲ ਟੁੱਟਣਾ ਪੈਂਦਾ ਜੀ ਮਾਸ ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਪਰ ਜਿੱਥੇ ਬੰਦੀ ਜੋ ਹੈ ਇਹ ਹਮੇਸ਼ਾ ਮਜ਼ਦੂਰਾਂ ਦੇ ਨਾਲ ਕਿਸਾਨਾਂ ਦੇ ਨਾਲ ਹੱਕਾਂ ਲਈ ਲੜਦੀ ਹੈ ਹੱਕਾਂ ਲਈ ਲੜਦੀ ਹੈ ਤੇ ਇਸ ਲਈ ਸਾਨੂੰ ਕਿ ਕਿਸਾਨ ਮਜ਼ਦੂਰ ਮੋਰਚੇ ਨਾਲ ਆਉਣਾ ਪੈਂਦਾ ਜੀ ਤੇ ਅਸੀਂ ਆਵਾਂਗੇ ਅੱਜ ਕਿਹਨੂੰ ਮਿਲਣਾ ਚਾਹੀਦਾ ਅੱਜ ਜੀ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ ਹੈ ਜੀ ਜੀ ਕਿ ਜੋ ਮੇਰੇ ਪਿੰਡ ਦੇ ਵਿੱਚ ਚੱਲ ਰਿਹਾ ਹੈ ਜਾਂ ਤਾਂ ਇਹਦਾ ਬਹਿ ਕੇ ਇੱਕ ਨੁਕਤਾਰਾ ਕੀਤਾ ਜਾਵੇ ਕਿਉਂਕਿ ਦੂਜੀ ਧਿਰ ਜਿਹੜੀ ਹੈ ਉਹ ਥੋੜੀ ਤਕੜੀ ਹੈ ਬਰਾਕ ਪ੍ਰਧਾਨ ਹੈ ਅਫਸਰ ਸਾਹਿਬ ਝਾੜਦਾ ਆਪਣੀ ਤੇ ਬਾਹਰੋਂ ਮੁੰਡੇ ਵੀ ਮਂਗਾ ਕੇ ਤੇ ਪਿੰਡ ਦੇ ਵਿੱਚ ਤੈਸ਼ ਦਾ ਮਾਹੌਲ ਬਣਾਉਂਦਾ ਹੈ ਇਹ ਸਾਡੇ ਵਾਸਤੇ ਬੜੀ ਤਕੜੀ ਸਮੱਸਿਆ ਹੈ ਜੀ ਕਿਉਂਕਿ ਤੁਸੀਂ ਪਿੰਡ ਦੇ ਸਰਪੰਚ ਜੀ ਮੈਂ ਪਿੰਡ ਦਾ ਸਰਪੰਚ ਆ ਮੇਰੇ ਵਾਸਤੇ ਉਹਨਾਂ ਨੂੰ ਬਾਰ ਬਾਰ ਸਮਝਾਇਆ ਵੀ ਗਿਆ ਤੇ ਮੈਨੂੰ ਕਹਿ ਰਹੇ ਜੋ ਕਰਨਾ ਹੈ ਕਰ ਲੈ ਤੁਸੀਂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਸਾਬਕਾ ਸਰਪੰਚ ਪਿੰਡ ਕੋਗਵੇੜ ਮੇਰਾ ਨਾਮ ਤਰਲੋ ਸਿੰਘ ਹੈ ਪਿੰਡ ਕੋਗਵੇੜ ਹੈ ਸਾਡੇ ਪਿੰਡ ਦੇ ਵਿੱਚ ਇੱਕ ਸਾਡੇ ਵੀਰ ਹਰਚਰਨ ਸਿੰਘ ਦੇ ਨਾਲ ਜੋ ਕਿ ਉਹਨਾਂ ਦੇ ਕੋਲ ਸਤੇ ਹੈ 45 ਸਾਲ ਦੀ ਉਹਨਾਂ ਦੇ ਕੋਲ ਗਰਦੌਰੀਆਂ ਹਨ ਅਸੀਂ ਕਈ ਵਾਰੀ ਪ੍ਰਸ਼ਾਸਨ ਅਕੇ ਬੇਨਤੀਆਂ ਕਈ ਵਾਰੀ ਦਰਖਾਸਤਾਂ ਕਿਦਵਾਲੀ ਵੀ ਦੇ ਚੁੱਕੇ ਹਾਂ ਐਸਐਸਪੀ ਦੇ ਸਾਹ ਦੇ ਵੀ ਦੇ ਚੁੱਕੇ ਹਾਂ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਤੇ ਇੱਕ ਦਿਨ ਪ੍ਰਸ਼ਾਸਨ ਦੇ ਨਾਲ ਲੈ ਕੇ ਸਾਡੀ ਉਹ ਜੋ ਵੀਰ ਦੇ ਨਾਲ ਪੁੱਤਾ ਵਾਂਗੂ ਪਾਲੀ ਫਸਲ ਨੂੰ ਇੱਕ ਤੇ ਉਹ ਯਾੜ ਰਹੇ ਨੇ ਤੇ ਦੂਜੀ ਵੱਡਣ ਚਲੇ ਗਏ ਹਨ ਤੇ ਅਸੀਂ ਇਸ ਕਰਕੇ ਜੋ ਸਾਡੇ ਆ ਵੀਰ ਬੈਠੇ ਨੇ ਵੀਰ ਨਸ਼ਤਰ ਸਿੰਘ بھائی ਸਾਹਿਬ ਇਹਨਾਂ ਦੇ ਕੋਲ ਬੇਨਤੀ ਕੀਤੀ ਇਹਨਾਂ ਦੀ ਜੋ ਕਿਸਾਨ ਯੂਨੀਅਨ ਹੈ ਜਿਸ ਦਾ ਨਾਮ ਹੈ ਸ਼ੇਰੇ ਪੰਜਾਬ ਇਹ ਸ਼ੇਰੇ ਪੰਜਾਬ ਕਿਸਾਨ ਨੌਜਵਾਨ ਮੋਰਚਾ ਇਸ ਕਰਕੇ ਇਹਨਾਂ ਅੱਗੇ ਬੇਨਤੀ ਕੀਤੀ ਇਹ ਸਾਰਾ ਕਾਫਲਾ ਡੀਸੀ ਸਾਹਿਬ ਨੂੰ ਇਹ ਮੰਗ ਪੱਤਰ ਦੇਣਾ ਹੈ ਸਰ ਕਿੰਨੇ ਕਿੱਲਾਂ ਦਾ ਮਾਮਲਾ ਤੇਨਾਂ ਕੇ ਲੇ ਤਾਂ ਮਾਂਬਲਾ ਉਹ ਬੋਲੀ ਤੇ ਹੋਈ ਸੀ ਪੈਣੀ ਜਿਹੜੀ ਕਿ ਉਹ ਬੋਲੀ ਤੇ ਅਸੀਂ ਸਾਨੂੰ ਤੇ ਜਿਹਦੇ ਜਿਹਦੇ ਦਾ ਬੋਲੀ ਪਹਿਲਾਂ ਟੁੱਟੀ ਏ ਉਹਦੀ ਤੇ ਅਸੀਂ ਝੋਨਾ ਲਾ ਚੁੱਕੇ ਹਾਂ ਜਦੋਂ ਝੋਨਾ ਲੱਗਦਾ ਹੈ ਮੁੜ ਕੇ ਸਾਡੇ ਨਾਲ ਧੱਕਾ ਹੋਇਆ ਉਹਦੀ ਦੇ ਨਾਲ ਅਜੇ ਤੱਕ ਉਹਦੇ ਪੈਸੇ ਵਾਪਸ ਮੁੜੇ ਜਾਂ ਨਾ ਉਹਨੂੰ ਪਤਾ ਨਹੀਂ ਕੀ ਕੀਤਾ ਤੇ ਕੀ ਨਹੀਂ ਸਾਨੂੰ ਵੀ ਇਹ ਗੱਲ ਦਾ ਪਤਾ ਹੀ ਨਹੀਂ ਤੇ ਉਹਨੇ ਪ੍ਰਸ਼ਾਸਨ ਨੇ ਆਪਣੀ ਮਰਜ਼ੀ ਦੇ ਨਾਲ ਕੀ ਕੀਤਾ ਸਾਨੂੰ ਨਹੀਂ ਇਹ ਗੱਲ ਦਾ ਪਤਾ ਤੇ ਜਾ ਕੇ ਬੋਲੀ ਜਿਹੜੀ ਏ ਉਹ ਬਲਾਕ ਚ ਕਰਾ ਕੇ ਤੇ ਧੱਕਾ ਹੋਇਆ ਮੌਕੇ ਤੇ ਨਹੀਂ ਹੋਈ ਬੋਲੀ ਨਹੀਂ ਮੌਕੇ ਤੇ ਬੋਲੀ ਨਹੀਂ ਹੋਈ ਬਲਿਕ ਨਾ ਨਹੀਂ ਪਹਿਲੀ ਪਹਿਲੀ ਚ ਬੋਲੀ ਨੇ ਵਿੱਚ ਮਜੂਦਾ ਪੰਚਾਇਤ ਸਰਪੰਚ ਸਾਹਿਬ ਨੂੰ ਨੇ ਪੁੱਛਿਆ ਗਿਆ ਠੀਕ ਹੈ ਸਰਪੰਚ ਸਾਹਿਬ ਕਿੱਥੇ ਝੋਨਾ ਲਾ ਰਿਆ ਤੇ ਮੁੜ ਕੇ ਆ ਕੇ ਸਾਡਾ ਝੋਨਾ ਲੱਗੇ ਨੂੰ ਢੱਕਣ ਡਿਆ ਉਹ ਇਹ ਵਿਚਾਰਾ ਝੋਨਾ ਲਾਉਣ ਡਿਆ ਆ ਤੇ ਆ ਕੇ ਨੂੰ ਦਾਬੇ ਮਾਰ ਰਿਹਾ ਵੀ ਮੈਂ ਪਹਿਲੀ ਠੇਕੇ ਤੇ ਲੈ ਲਈ ਹਾਂ ਹਾਲੇ ਕੋਈ ਗੱਲਬਾਤ ਨਹੀਂ ਹੈ ਤੇ ਜਦੋਂ ਇਹ ਬੋਲੀ ਹੋ ਸਕਦੀ ਹੈ ਜਦੋਂ ਇੱਕ ਬੰਦੇ ਨੇ ਪੱਡਾ ਕਟਾ ਕੇ ਤੇ ਉਹਨੂੰ ਝੋਨਾ ਲਾਉਣ ਡਿਆ ਆ ਤੇ ਉਦੋਂ ਬੋਲੀ ਹੋ ਸਕਦੀ ਪਹਿਲਾਂ ਇਹ ਦੱਸੋ ਇਹ ਤਾਂ ਕਾ ਨਹੀਂ ਜਾ ਕੇ ਪੂਰਾ ਪਤਾ ਕਰ ਲੋ ਤੁਸੀਂ ਪ੍ਰਸ਼ਾਸਨ ਦਰਦੇ ਨਾ ਗੱਲ ਇਹ ਆ ਜੀ ਵੀ ਕੋ ਗਵੇੜ ਦੇ ਸਾਡੇ ਸਰਪੰਚ ਸਾਹਿਬ ਤੇ ਬਾਪੂ ਜੀ ਇਹ ਗਰੀਬ ਕਿਸਾਨ ਆ ਦੂਜੇ ਪਾਸੇ ਜਿਹੜੇ ਉਹਨਾਂ ਦਾ ਨਾਮ ਕਰਨੈਲ ਸਿੰਘ ਹੋਣੀ ਆ ਉਹ ਵੀ ਬਜ਼ੁਰਗ ਆ ਮੈਂ ਉਹਨਾਂ ਦੀ ਵੀ ਇੱਜ਼ਤ ਕਰਦਾ ਉਹਨਾਂ ਕੋਲੇ ਬਹੁਤ ਵੱਡੇ ਵੱਡੇ ਸ਼ੋਅਰੂਮ ਆ ਆਪਣੇ ਕਪੂਰਥਲੇ ਵੀ ਹੋਰ ਥਾਂ ਵੀ ਆ ਠੀਕ ਹੈ ਰੱਬ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ ਪਰ ਉਹਨਾਂ ਨੂੰ ਜੇ ਕਿਸੇ ਗਰੀਬ ਕਿਸਾਨ ਦੀ ਕੋਈ 2 ਕਿੱਲੇ ਜ਼ਮੀਨ ਹੋ ਫਸਲ ਵਾਹਦਾ ਉਹਨੂੰ ਬੀਜ ਲੈਣੀ ਚਾਹੀਦੀ ਹੈ ਪਹਿਲੀ ਗੱਲ ਤੇ ਇਨਸਾਨੀਅਤ ਹੀ ਆ ਸਾਡਾ ਬਣਦਾ ਵੀ ਅਸੀਂ ਜਿਹੜੇ ਤਕੜੇ ਜ਼ਿਮੀਂਦਾਰ ਆ ਸਾਡਾ ਆਖਿਆ ਵੀ ਜੇ ਕੋਈ ਗਰੀਬ ਜ਼ਿਮੀਂਦਾਰਿਆ ਨੂੰ ਬਾਹ ਫੜ ਕੇ ਠਾਈਏ ਵੀ ਉਹਨੂੰ ਬਰਾਬਰ ਖੜਾ ਕਰੀਏ ਜੇ ਇਹ ਇਨਸਾਨ ਆਤਮ ਹੱਤਿਆ ਕਰ ਲੈਂਦਾ ਜਾਂ ਕੱਲ ਨੂੰ ਇਹੋ ਜੀ ਕੋਈ ਹਰਕਤ ਕਰ ਲੈਂਦਾ ਉਹਨੂੰ ਕੀ ਮਿਲ ਜੂਗਾ ਅਸੀਂ ਨਹੀਂ ਕਹਿੰਦੇ ਵੀ ਉਹ ਪਾਲੀ ਹੋਈ ਫਸਲ ਕੋਈ ਹੋਰ ਵੱਢ ਕੇ ਲੈ ਜਾਂਦਾ ਉਦੋਂ ਰਿਸ਼ਤੇਦਾਰ ਭੈਣ ਭਰਾ ਆਪਣੇ ਘਰ ਦੇ ਜਿਹੜੇ ਜੰਮੇ ਹੋਏ ਬੱਚੇ ਆ ਉਹ ਵੀ ਮੇਨੇ ਮਾਰਦੇ ਆ ਵੀ ਬਾਪੂ ਆਪਣੀ ਫਸਲ ਤਾਂ ਉਹ ਵੱਢ ਕੇ ਲੈ ਗਈ ਫੇਰ ਜ ਆਪਣੇ ਆਪ ਨੂੰ ਲਾਉਂਦਾ ਜਾਂ ਆਪਣੇ ਬੱਚਿਆਂ ਨੂੰ ਲਾਉਂਦਾ ਇਹ ਮਜਬੂਰ ਕਰ ਦਿੰਦੀਆਂ ਗਰੀਬ ਕਿਸਾਨਾਂ ਨੂੰ ਆਤਮ ਹਤਿਆ ਕਰਨ ਲਈ ਮੈਂ ਨਹੀਂ ਕਹਿੰਦਾ ਠੀਕ ਆ ਉਹ ਆਮ ਆਦਮੀ ਸਰਕਾਰ ਦੇ ਵਿੱਚ ਬਲਾਗ ਪ੍ਰਧਾਨ ਆ ਠੀਕ ਆ ਉਹਦੀ ਚਲਦੀ ਹੋਊਗੀ ਉਹਦਾ ਐਮਐਲਏ ਆ ਕੋਲੇ ਇਹਦਾ ਮਤਲਬ ਇਹ ਨਹੀਂ ਗਰੀਬ ਜਿਵੇਂ ਦਾਰਾਂ ਧੱਕਾ ਕਰੀਏ ਪਾਵਰ ਲੋਕਾਂ ਦੀ ਰਾਖੀ ਵਾਸਤੇ ਹੁੰਦੀ ਆ ਜੇ ਆ ਜਾਮ ਆਦਮੀ ਦੀ ਸਰਕਾਰ ਇਹਨਾਂ ਕਿਸਾਨਾਂ ਨੇ ਪੜਾਈਆਂ ਇਸ ਕਰਕੇ ਵੀ ਗਰੀਬਾਂ ਦਾ ਭਲਾ ਹੋ ਸਕੇ ਇਹ ਨਹੀਂ ਵੀ ਜੇ ਆਪਾਂ ਨੂੰ ਪਾਵਰ ਦੇ ਦਿੱਤੀ ਆ ਮੰਨ ਲਓ ਕੋਈ ਵੀ ਆ ਐਮਐਲਏ ਬਣ ਜਾਣਾ ਐਮਪੀ ਤੇ ਨਾ ਧੱਕਾ ਕੀਤਾ ਜਾਵੇ ਉਹ ਅਸੀਂ ਤਾਂ ਬੈਠ ਕੇ ਕੋਈ ਇਹਨਾਂ ਦਾ ਮੈਂ ਜਿੱਦਣ ਇਹ ਇਹਨਾਂ ਨੇ ਆਪਣੇ ਪਿੰਡ ਦੇ ਵਿੱਚ ਇਹਨਾਂ ਦੀ ਯੂਨੀਅਨ ਦੀ ਸਾਡੀ ਯੂਨੀਅਨ ਦੀ ਇਕਾਈ ਤੇ ਇਹਨਾਂ ਦੇ ਪਿੰਡ ਦੇ ਵਿੱਚ ਜਦੋਂ ਸਰਪੰਚ ਸਾਹਿਬ ਮੰਮੀ ਮੇਰੀ ਮਾਤਾ ਆਸੀਂ ਕਿਹੜਾ ਪਿੰਡ ਤੁਹਾਡਾ ਮੇਰਾ ਪਿੰਡ ਬਿਜਲੀ ਨੰਗਲ ਦੀ ਤੇ ਜਦੋਂ ਇਹ ਰਹੀ ਉਸ ਤੋਂ ਬਾਅਦ ਜਦੋਂ ਸਰਪੰਚ ਸਾਹਿਬ ਮੇਰੇ ਕੋਲੇ ਆਏ ਵੀ ਮੈਂ ਮੌਜੂਦਾ ਸਰਪੰਚ ਆ ਮੈਨੂੰ ਹੀ ਨਹੀਂ ਪੁੱਛਿਆ ਬੋਲੀ ਕਰਨ ਲੱਗਿਆ ਹਾਲਾਂਕਿ ਜਦੋਂ ਬੋਲੀ ਅਸੀਂ ਕਰਨੀ ਹੁੰਦੀ ਆ ਵੀਡੀਓ ਦਾ ਦਫਤਰ ਡੀਟੀਓ ਦਾ ਪਹਿਲਾਂ ਸਰਪੰਚ ਸਾਹਿਬ ਨੂੰ ਤਲਾਹ ਕੀਤੀ ਜਾਂਦੀ ਇਹ ਕਹਿੰਦੇ ਯਾਰ ਮੈਨੂੰ ਤਾਂ ਸਰਪੰਚ ਮੰਨਿਆ ਹੀ ਨਹੀਂ ਉਹਨਾਂ ਨੇ ਅਸੀਂ ਗਾ ਵੀ ਨਹੀਂ ਠੱਕਾ ਕੀਤਾ ਫਿਰ ਉਹ ਪਾਰਟੀ ਨੂੰ ਸਾਡਾ ਸੁਣਿਆ ਗਿਆ ਤੁਹਾਨੂੰ ਬਹੁਤ ਦਿੱਤਾ ਮੈਂ ਕਹਾਂ ਮੈਨੂੰ ਪਤਾ ਨਹੀਂ ਤੁਹਾਡੇ ਸ਼ੋਅਰੂਮ ਐਡੇ ਵੱਡੇ ਵੱਡੇ ਜੀ ਉਹ ਗਰੀਬ ਜ਼ਿਮੀਂਦਾਰ ਕੋਲ ਜੋ ਤਾਂ ਹੈ ਹੀ ਦੋ ਕਿੱਲੇ ਆ ਜਾਂ ਤਿੰਨ ਕਿੱਲੇ ਆ ਜੀ ਉਹ ਵੀ ਖੋਲਾਂਗੇ ਤਾਂ ਉਹ ਵਿਚਾਰਾ ਹੁਣ ਕੀ ਕਰੂਗਾ ਵੀ ਆਪਾਂ ਇਹਨਾਂ ਧੱਕਾ ਨਾ ਕਰੀਏ ਜੇ ਤੁਹਾਨੂੰ ਲੱਗਦਾ ਵਾ ਉਹ ਕਹਿੰਦੇ ਜੀ ਅਸੀਂ ਇੰਨੇ ਲੱਖਾਂ ਰੁਪਈਆ ਲਾਤਾ ਅਸੀਂ ਕਹਿੰਦਾ ਅਸੀਂ ਜਿਹੜੇ ਕਿਸਾਨ ਜੁੜੀਆਂ ਨਾਲੇ ਲੋਕ ਆ ਅਸੀਂ ਇਕੱਠੇ ਕਰਕੇ ਦੇ ਦਿੰਦੇ ਤਾਂ ਜਿੰਨਾ ਕਰਤਾ ਅਸੀਂ ਦੇ ਦਿੰਦੇ ਆ ਪਰ ਇਹ ਗਰੀਬ ਜ਼ਿਮੀਂਦਾਰਾਂ ਧੱਕਾ ਨਾ ਕਰੋ ਉਹ ਕਹਿੰਦੇ ਤੁਹਾਨੂੰ ਸੋਚ ਕੇ ਦੱਸ ਮੈਂ ਉਹਨਾਂ ਨੂੰ ਸੁਨੇਹਾ ਭੇਜਿਆ ਕਿ ਵਕੀਲ ਯਾਰ ਕਿਸੇ ਦਾ ਵੀ ਇਦਾਂ ਦੀ ਗੱਲ ਕਰਨ ਨੂੰ ਮੰਨ ਲਓ ਟੈਕ ਹੀ ਹੋ ਜਾਂਦਾ ਸਹੀ ਆ ਜੀ ਜੋ ਮੈਂ ਪੜਿਆ ਜਾਂ ਜੋ ਮੈਂ ਦੇਖਿਆ ਉਹ ਸਟੇਟ ਦੇ ਹਿਸਾਬ ਨਾਲ ਬੋਲੀ ਨਹੀਂ ਹੋ ਸਕਦੀ ਪਰ ਉਹ ਚਲੋ ਮਜੂਤਾ ਸਰਕਾਰ ਦੇ ਵਿੱਚ ਆ ਬਿਨਾ ਕੋਈ ਜਿਹੜਾ ਪੰਚਾਇਤੀ ਮੈਹਗਮਾ ਫਿਰ ਉਹਦੇ ਤੇ ਤੁਸੀਂ ਜ਼ਿੰਮੇਵਾਰੀ ਸਿੱਟੋ ਨਾ ਕਿ ਉਹਨੇ ਕਿਉਂ ਕਰਾਈ ਤੇ ਉਹ ਦੇਖੋ ਹੁਣ ਆਏ ਹਾਂ ਡੀਟੀਪੀ ਸਾਹਿਬ ਨੂੰ ਮੰਗਾ ਅੱਜ ਡੀਸੀ ਸਾਹਿਬ ਨੂੰ ਦੱਸਣ ਆਏ ਆ ਵੀ ਜਿਹੜੀ ਤੁਸੀਂ ਉਹਨਾਂ ਨੂੰ ਪੁਲਿਸ ਪਰਮਿਸ਼ਨ ਦੇ ਦਿੱਤੀ ਆ ਤੁਸੀਂ ਉਧਰ ਪੁਲਿਸ ਭੇਜੀ ਸੀ ਵਿੱਚੋਂ ਨਾ ਵੱਡ ਲੋ ਗਲਤ ਸੀ ਇਹਨਾਂ ਦਾ ਸਟੇ ਵੀ ਦੇ ਐਸਪੀ ਗਰੀਮ ਜੀ ਵੀਦਾਰ ਨਾਲ ਤਕਾ ਨਾ ਕਰੋ ਠੀਕ ਹੈ ਜੀ ਉਹ ਕਹਿੰਦੇ ਅਸੀਂ ਡੀਟੀਪੀਓ ਸਭ ਤੋਂ ਪਟਾ ਕਟਾਇਆ ਇੰਨੇ ਲੱਕ ਚ ਪਰ ਇਹਨਾਂ ਨੇ ਵੀ ਸਹੀ ਆ ਜਿੱਦਾਂ ਇਹ ਜਿੱਦਾਂ ਤੁਹਾਡੀ ਗੱਲ ਸੁਣੀ ਦੋਨੇ ਪੱਖ ਆਪਣੀ ਜਗ੍ਹਾ ਸਹੀ ਨਜ਼ਰ ਆ ਰਹੇ ਇਹ ਕਹਿੰਦੇ ਕਿ ਅਸੀਂ ਪਟਾ ਅਰਥਾ ਜੀ ਨਹੀਂ ਮੈਂ ਮੰਨਦਾ ਜੀ ਇੱਥੇ ਪ੍ਰਸ਼ਾਸਨ ਦੀ ਗਲਤੀ ਪਰ ਮੰਮੀ ਸਰਕਾਰਾਂ ਦੇ ਵਿੱਚ ਅਸੀਂ ਦੇਖਦੇ ਰਹਿੰਦੇ ਆ ਬੀਡੀਪੀਓ ਡੀਡੀਪੀਓ ਉਹਦਾ ਲੱਗਦਾ ਹੁੰਦਾ ਵੀਡੀਓ ਵੀ ਉਹਦੇ ਲੱਗਦਾ ਜਿਹੜੀ ਮੌਜੂਦਾ ਸਰਕਾਰ ਹੁੰਦੀ ਜਿਹੜੀ ਸਰਕਾਰ ਹੁੰਦੀ ਨਾ ਇਹ ਛੋਟਾ ਮੋਟਾ ਜਿਹੜਾ ਇਦਾਂ ਦਾ ਕੰਮ ਆ ਉਹ ਆਮ ਹੀ ਕਰਾ ਲਿਆ ਜਾਂਦਾ ਵੀ ਕੋਦੀ ਡਿਗਰੀ ਮਾਰ ਕਿਨੇ ਹੋਣਾ ਸੀ ਨਾ ਇਹ ਸਰਪੰਚ ਸਾਹਿਬ ਆ ਜੇ ਇਹਨਾਂ ਨੂੰ ਪੁੱਛ ਕੇ ਜਾਂ ਇਹਨਾਂ ਨੂੰ ਉਧੋ ਭਲੋਥੇ ਚੱਲੇ ਲੰਦੇ ਫੇਰ ਵੀ ਇਹ ਜ਼ਿਮੀਂਦਾਰ ਕੱਲਾ ਰਹਿ ਜਾਣਾ ਸੀ ਸੋ ਇਹ ਜਹੰਕਾਰ ਹੋ ਜਾਂਦਾ ਉਹ ਮੈਂ ਇਹ ਕਹਿਣਾ ਚਾਹਣਾ ਇਹ ਤਾਕਤ ਲੋਕਾਂ ਦੀ ਹੁੰਦੀ ਆ ਸਰਕਾਰਾਂ ਦੀ ਇਥੋਂ ਕੋਈ ਮਸਲਾ ਨਹੀਂ ਹੁੰਦਾ ਤੇ ਤੁਸੀਂ ਫੇਰ ਕੋਸ਼ਿਸ਼ ਕਰੋਗੇ ਦੋੜੀ ਆ ਕਿ ਬੈਠ ਕੇ ਕੋਈ ਇਹਨਾਂ ਦਾ ਮਸਲਾ ਕਰਾਉਂਦਾ ਮੈਂ ਤਾਂ ਹੁਣ ਵੀ ਚਾਹਣਾ ਵੀ ਉਹਨਾਂ ਦੇ ਵਕੀਲ ਨੂੰ ਵੀ ਅਸੀਂ ਕਿਹਾ ਉਹਨਾਂ ਨੂੰ ਸੁਨੇਹਾ ਵੀ ਭੇਜਿਆ ਵੀ ਭਾਈ ਗਰੀਬ ਜ਼ਿਮੀਂਦਾਰਾਂ ਧੱਕਾ ਨਾ ਕਰੋ ਜੇ ਗੱਲ ਪੈਸਿਆਂ ਦੀ ਆ ਅਸੀਂ ਜੂਨੀਅਨ ਵਾਲੇ ਸਾਰੇ ਨੌਜਵਾਨ ਮੁੰਡੇ ਰੜ ਕੇ ਪੈਸੇ ਜੇ ਤੁਹਾਨੂੰ ਇਹ ਤੋਂ ਗਲਤੀ ਮੰਨਾਣੀ ਆ ਤਾਂ ਅਸੀਂ ਮੰਨ ਲਾਂ ਪਰ ਮੈਂ ਗਲਤੀ ਮੰਨ ਲੈਣਾ ਜੇ ਜ਼ਿਮੀਂਦਾਰ ਦਾ ਭਲਾ ਹੁੰਦਾ ਇਹਦੇ ਚਾਹ ਕਹਾਰ ਇੱਕ ਸੋਫੇ 70 78000 ਦੇ ਵਿਕਦੇ ਆ ਤੇ ਤੁਸੀਂ ਵੱਡੇ ਵੱਡੇ ਸ਼ੋਅਰੂਮ ਆ ਬਾਧੂ ਪੈਸੇ ਉਹਨਾਂ ਕੋਲੇ ਸਿਰਫ ਗੱਲ ਇਹ ਕਿ ਅੜੀ ਤੇ ਨਹੀਂ ਆ ਜਾਂਦੀ ਗੱਲ ਐਸਪੀ ਅੜੀ ਦੀ ਗੱਲ ਸੀ ਮੈਂ ਉਹਨਾਂ ਨੂੰ ਸਮਝਾਇਆ ਮੈਂ ਕਿ ਬਾਪੂ ਜੀ ਤੁਸੀਂ ਇਹ ਚਲੋ ਬੰਦੇ ਬਾਹਰੋਂ ਛੱਡ ਕੇ ਇਹਨਾਂ ਨੂੰ ਮਰਵਾ ਦੋਗੇ ਫਿਰ ਤੁਹਾਨੂੰ ਵੀ ਉਹਨਾਂ ਹੀ ਵਕਤ ਪੈਣਾ ਤੁਹਾਡੇ ਦੇ ਵੀ ਕੇਸ ਪੈਣਾ ਦੋਨੇ ਘਰ ਚੜਨਗੇ ਬਹੁਤ ਕੋਸ਼ਿਸ਼ ਕੀਤੀ ਅਸੀਂ ਅੱਗੇ ਵੀ ਕੋਸ਼ਿਸ਼ ਕਰਾਂਗੇ ਵੀ ਬੈਠ ਕੇ ਮਸਲਾ ਹੱਲ ਹੋਵੇ ਦੂਆ ਪੱਖੇ ਵੀ ਕਹਿੰਦਾ ਨਾ ਉਹ ਕਹਿੰਦੇ ਐਸੀ 7 ਲੱਖ ਰੁਪਇਆ ਖਰਚਿਆ ਜੀ ਤੇ ਸਾਡਾ ਉੱਪਰ ਵੀ ਖਰਚਾ ਹੋਇਆ ਤੇ ਸਾਡਾ ਤਾਂ ਕੋਈ ਫਸੂਰ ਨਹੀਂ ਤੁਸੀਂ ਸਟੇਡੀਅਮ ਵੱਲ ਤੁਸੀਂ ਬੀਡੀਪੀਓ ਨੂੰ ਕਿਉਂ ਮਜਬੂਰ ਕਰਦੇ ਵੀ ਇਸੇ ਪੈੜੀ ਦਾ ਫਟਾਖਾ ਹੋਰ ਪਿੰਡ ਚ 35 ਪੈੜੀ ਐ ਨਹੀਂ ਸੀ ਹੁਣ ਮੇਰੇ ਪਿੰਡ ਜਦੋਂ ਬੋਲੀ ਹੁਣ ਪੈੜੀ ਤੇ ਬੋਲੀ ਨਾ ਦਈ ਉਹ ਪ੍ਰਾਣੀ ਮਾਉਂਦੇ ਆ ਸਰਪੰਚ ਸਾਹਿਬ ਸੀ ਪਹਿਲੀ ਗੱਲ ਤਾਂ ਇਹਨਾਂ ਦਾ ਕੰਮ ਉਹ ਆਮ ਆਦਮੀ ਦੇ ਮੰਨਦਾ ਉਹਨਾਂ ਕੋਲੇ ਪਾਵਰ ਆ ਬਲਾਕ ਪ੍ਰਧਾਨ ਦਾ ਕੰਮ ਪਿੰਡਾਂ ਦੀਆਂ ਬੋਲੀਆਂ ਕਰਾਉਣਾ ਨਹੀਂ ਹੁੰਦਾ ਉਹ ਸਰਪੰਚ ਦਾ ਕੰਮ ਹੁੰਦਾ ਸਰਪੰਚ ਦਾ ਕੰਮ ਜੇ ਸਰਪੰਚ ਨੂੰ ਕਰਨ ਦਿੱਤਾ ਜਾਂਦਾ ਨਹੀਂ ਜੀ ਮੈਂ ਕਿਹਾ ਪਹਿਲਾਂ ਸਰਪੰਚ ਸਾਹਿਬ ਦੀ ਮਰਜ਼ੀ ਤੋਂ ਬਿਨਾਂ ਕਿੱਦਾਂ ਬੋਲਿਓਗੇ ਠੀਕ ਆ ਮੈਂ ਫੇਰ ਵਾਰੀ ਵਾਰੀ ਕਹੀ ਜੇ ਨਾ ਜਦੋਂ ਸਰਕਾਰਾਂ ਦੇ ਵਿੱਚ ਦਬਕਾ ਹੁੰਦਾ ਉਦੋਂ ਬੀਡੀਪੀ ਉਹ ਤੋਂ ਆਪਣੀ ਮਰਜ਼ੀ ਜਾਂ ਐਮਐਲ ਜਲਕਾਂ ਚਾਰਜ ਹੁੰਦਾ ਉਹ ਇੰਨਾ ਕ ਤਾਂ ਦਬਕਾ ਮਾਰ ਕੇ ਕਰਾ ਲੈਂਦਾ ਤੇ ਅਸੀਂ ਬਹੁਤ ਜ਼ਿੰਮੇਦਾਰ ਆ 100-100 ਰੁਪਿਆ ਪਾ ਕੇ ਇੰਤਰਾ ਤਾਂ ਕਹਣਾ ਕਰੋ ਜੇ ਗੱਲ 7 ਲੱਖ ਦੀ ਹੈ ਤਾਂ ਸਾਨੂੰ ਦੱਸੋ ਮੈਂ ਤੇ ਕਹ ਆਪਣੇ ਦਬਾਬੇ ਦੇ ਇੰਨੇ ਨੌਚਪਾ ਦੇ ਵਕੀਲ ਸਾਹਿਬ ਨਾਲ ਮੇਰੀ ਹੋਈ ਸੀ ਉਹ ਕਹਿੰਦੇ ਸੀ ਪੈਸੇ ਨਹੀਂ ਮੋੜਨੇ ਮੈਂ ਕਿਹਾ ਅਸੀਂ ਮੜਾ ਕੇ ਦੇਵਾਂਗੇ ਸਾਡੇ ਵਕੀਲ ਮੜਾ ਕੇ ਦੇਣਗੇ ਉਹ ਗੱਲ ਬੈਠ ਕੇ ਕਰਨ ਅਸਲ 'ਚ ਕਈ ਵਾਰੀ ਕੀ ਹੁੰਦਾ ਜੀ ਵੀ ਉਹਨਾਂ ਨੂੰ ਰੱਬ ਨੇ ਇੰਨਾ ਕਿ ਜ਼ਿਆਦਾ ਦਿੱਤਾ ਨਾ ਨਹੀਂ ਉਹਨਾਂ ਦੇ ਅਸੀਂ ਦੇਖੋ ਜੇ ਉਹ ਉਹ ਵੀ ਪਾਰਟੀ ਉਹ ਵੀ ਜੇ ਇੱਕ ਉਹਨਾਂ ਕੋ 4 ਪੈਸੇ ਵਾਧਦੇ ਆ ਇਹ ਥੋੜਾ ਜਿਹਾ ਮਾਤੜ ਆ ਜਿਹਦਾ ਕਾਣਾ ਕਰਨ ਜਿਉ ਬਹਿ ਕੇ ਗੱਲ ਕਰਨੀ ਚਾਹੁੰਦੇ ਆ ਤੇ ਅਸੀਂ 7 ਲੱਖ ਦੇ ਦਿੰਨੇ ਮੈਂ ਜ਼ਿੰਮੇਵਾਰੀ ਲੈਣਾ ਮੈਂ ਦੇ ਦੂੰ ਯਾਰ ਇਹ ਕਿਹੜੀ ਗੱਲ ਜੇ ਇੱਕ ਬੰਦੇ ਦੀ ਜਾਨ ਬਚ ਜੇ ਫਿਰ ਕੀ ਕੀ ਹੋ ਗਿਆ ਓਕੇ ਨਹੀਂ ਤੁਸੀਂ ਕੋਲੋਂ ਦੇਣੇ ਜਾਂ ਸਰਕਾਰ ਤੋਂ ਮੜਾ ਕੇ ਦੇਣੇ ਚਲੋ ਜੇ ਦੇਖੋ ਜੀ ਉਹ ਤਾਂ ਕੇਸ ਲੱਗਣਾ ਹੁੰਦਾ ਹੋ ਜਾਂਦਾ ਅਸੀਂ ਕੇਸ ਲਾ ਦਿੰਨੇ ਆ ਵੀ ਜਿਹੜੇ ਸਰਕਾਰੋਂ ਪੈਸੇ ਵਾਪਸ મોੜੇ ਉਹ ਪੈਸੇ ਮੋੜਨ ਨੂੰ ਲੱਗ ਜਾਂਦੇ 1.5 2 ਮਹੀਨਾ ਲੱਗ ਜਾਂਦਾ ਤੇ ਉਹਨਾਂ ਚ ਰਸੀ ਜਿੰਮੇਵਾਰੀ ਲੱਲਾਂਗੇ ਵੀ ਸਾਈ ਰੱਖ ਦਿੰਨੇ ਕਿੱਥੇ ਰੱਖਣੇ ਪਏ ਦੱਸੋ ਐ ਗੱਲ ਕਿਹੜੀ ਗੱਲ ਪੈਸੇ ਦੀ ਨਹੀਂ ਗੱਲ ਤਾਂ ਅਣਖ ਤੇ ਇੱਜ਼ਤ ਦੀ ਹੁੰਦੀ ਆ ਵੀ ਜੇ ਸਾਡਾ ਇਹ ਗਰੀਬ ਭਰਾ ਵਾ ਜੇ ਤੁਹਾਨੂੰ ਉਸ ਦਾਤੇ ਨੇ ਉਸ ਪਰਮੇਸ਼ਵਰ ਨੇ ਬਲਾਕ ਪ੍ਰਧਾਨ ਬਣਾਇਆ ਤੁਹਾਡੀ ਟੌਰ ਆ ਤੇ ਆਪਾਂ ਗਰੀਬਾਂ ਦੇ ਆਪਣੇ ਜੀਵਨ ਦਾ ਰੇ ਕੰਮ ਕਰਾਈਏ ਉਹਨਾਂ ਨਾਲ ਝਗੜੇ ਨਾ ਕਰੀਏ ਐਡਾ ਵੱਡਾ ਸਰ ਪਿੰਲੇ ਦਾ ਧੰਨਵਾਦ ਆ ਤੁਹਾਡੇ ਬਹੁਤ ਬਹੁਤ ਤੁਸੀਂ ਸਾਡੇ ਕੋ ਆਏ ਆ ਬਾਕੀ ਮੈਂ ਤੁਹਾਨੂੰ ਇਹ ਜਿੰਨੇ ਕੁ ਮੈਨੂੰ ਜਾਣਕਾਰੀ ਮਿਲੀ ਆ ਇਹ ਤਕਰੀਬਨ ਸਵੇਰੇ 7 ਵਜੇ ਦੇ ਪਿੰਡ ਦੇ ਵਿੱਚ ਟਰੈਕਟਰ ਘੁਮਾਰੇ ਆ ਹੁਣ ਲਣ ਬਾਈ ਇਹਨਾਂ ਨੇ ਬਹੁਤ ਘਿੱਦੀ ਪਿੰਡ ਦੇ ਵਿੱਚ ਝੋਨੇ ਦੇ ਦਵਾਲੇ ਦੋਲੇ ਟਰੈਕਟਰ ਘੁਮਾਏ ਇਹਨਾਂ ਨੇ ਸਵੇਰ ਦਾ ਸਾਨੂੰ ਪਤਾ ਲੱਗਾ ਜੀ ਤੇ ਉੱਥੇ ਹੈ ਨਹੀਂ ਸਾਨੂੰ ਘਰੋਂ ਪਤਾ ਲੱਗਾ ਤੇ ਬਾਕੀ ਜੋ ਵੀ ਸਰਪੰਚ ਮੌਜੂਦਾ ਬਲਜੀਤ ਸਿੰਘ ਆ ਇਹਨੇ